ਜਿਨ੍ਹਾਂ ਕੋਲੇ 10-20 ਰੁਪਈਏ ਉਹ ਵੀ ਮੈਨੂੰ ਦੇ ਦੇ, ਮੇਰੀ ਬੱਚੀ ਬਚ ਜਾਵੇ। ਮੇਰੀ ਇੱਕ ਹੀ ਬੱਚੀ ਆ, ਬਚਾ ਦਿਓ, ਪਰ 10-15 ਰੁਪਈਏ ਦੇ ਦਿਓ ਮੈਨੂੰ। ਸਾਡੀ ਹੋਰ ਕੁਝ ਨਹੀਂ ਮੰਗਦੇ, ਸਾਡੀ ਬੱਚੀ ਬਸ ਸਹੀ ਸਲਾਮਤ ਹੋ ਜਾਵੇ। ਮੇਰੀ ਇੱਕ ਹੀ ਬੱਚੀ ਆ, ਉਹ ਵੀ ਬਿਮਾਰ ਹਸਪਤਾਲ 'ਚ ਪਈ ਹੈ। 3 ਦਿਨ ਹੋ ਗਏ ਬੋਲਦੀ ਨਹੀਂ, ਕੁਝ ਨਹੀਂ ਖਾਂਦੀ ਪੀਂਦੀ ਮੇਰੀ ਬੱਚੀ। ਥੱਲੇ ਡਿੱਗੀ ਤੱਕ ਥੱਲੇ ਬੈੱਡਾਂ ਤੇ ਡਿੱਗ ਪਈ ਥੱਲੇ, ਬਸ ਉਹਦੇ ਕਾਰਨ ਬੋਲਦੀ ਨਹੀਂ। ਸਿਰ ਤੇ ਡੂੰਘੀ ਸੱਟ ਲੱਗੀ ਹੈ। ਜਿਹੜਾ 15-16 ਹਜ਼ਾਰ ਰੁਪਏ ਦੇ ਰਿਪੋਰਟਾਂ ਦੂਜੀਆਂ ਕਰਵਾ ਲਈਆਂ, ਹੁਣ 5000 ਰੁਪਏ ਰਿਪੋਰਟਾਂ ਦਾ ਮੰਗਦੇ ਆ, ਉਹ 'ਚ ਵੱਡੀ ਕਰਦੇ ਆ। ਬਸ ਸਾਡੀ ਗੁੜੀਆ ਬਚ ਜਾਵੇ, ਹੋਰ ਕੁਝ ਨਹੀਂ ਕਹਿੰਦੇ ਅਸੀਂ, ਤਾਂ ਮਦਦ ਕਰਦੇ ਹਾਂ ਮਾੜੀ ਮੋਟੀ ਸਾਡੀ। 2-3 ਦਿਨ ਹੋ ਗਏ ਕੁਝ ਨਹੀਂ ਬੋਲਦੀ, ਨਾ ਅੱਖਾਂ ਖੋਲਦੀ ਹੈ, ਬੇਹੋਸ਼ ਹੋ ਗਈ, ਪਤਾ ਹੀ ਨਹੀਂ ਲੱਗਿਆ, ਫਿਰ ਅੱਖਾਂ ਹੀ ਮੀਚ ਲਈਆਂ ਤੇ ਬਾਅਦ ਹਸਪਤਾਲ ਵਿੱਚ 4 ਦਿਨ ਹੋ ਗਏ ਹਸਪਤਾਲ 'ਚ, ਕੁਝ ਨਹੀਂ ਦੱਸਦੇ, ਮਿੱਚੀਆਂ ਹੀ ਅੱਖਾਂ ਗਈਆਂ। ਤੇ ਸਾਡੇ ਕੋਲੇ ਕੋਈ ਤਾਂ ਮਦਦ ਕਰ ਦੋ, ਸਾਡੀ ਗੁੜੀਆ ਮਰਨ ਵਾਲੀ ਹੋਈ ਪਈ ਹੈ। ਮਦਦ ਕਰ ਦੋ ਸਾਡੀ ਕੋਈ, ਜਿੰਨੇ ਸੀ ਉਹਨੇ ਲਾ ਦੇ ਪੈਸੇ ਸਾਰੇ, ਹੁਣ ਕੁਛ ਨਹੀਂ ਹੈਗਾ ਸਾਡੇ ਕੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਦੀਪਾ ਕੌਰ ਅੱਜ ਹਸਪਤਾਲ ਦੇ ਬਾਹਰ ਮਿਲੇ, ਜਿਹੜੇ ਬੈਠੇ ਬਹੁਤ ਹੀ ਕਰਲਾਪ ਕਰ ਰਹੇ ਸੀ, ਕਹਿ ਰਹੇ ਸੀ ਵੀ ਮੇਰੀ ਬੱਚੀ ਨੂੰ ਬਚਾ ਲਓ, ਮੈਨੂੰ ਕੁਛ ਨਹੀਂ ਚਾਹੀਦਾ। ਵੇਖੋ ਵੀਰੋ, ਜਿਹੜੀ ਮਾਂ ਹੁੰਦੀ ਆ, ਮਾਂ ਨੂੰ ਹੀ ਪਤਾ ਹੁੰਦਾ ਆਪਦੇ ਬੱਚੇ ਦੇ ਦਰਦ ਦਾ। ਇਸ ਟਾਈਮ ਭੈਣ ਦਾ ਜਿਹੜੇ ਹਾਲਾਤ ਵੇਖ ਸਕਦੇ ਆ ਆਪਾਂ, ਵਿਚਾਰੀ ਦੇ ਜਿਹੜੇ ਹਾਲਾਤ ਆ ਨਾ, ਬਹੁਤ ਮਾੜੇ ਆਂ ਦੀ ਇੱਕ ਹੀ ਬੱਚੀ ਆ ਮੇਰੇ ਤੇ ਉਹੀ ਹਸਪਤਾਲ 'ਚ ਪੈ ਗਈ। 4 ਦਿਨ ਹੋ ਗਏ ਬੱਚੀ ਬੇਹੋਸ਼ ਪਈ ਆ, ਵੈਂਟੀਲੇਟਰ ਤੇ ਆ। ਸਿਰ 'ਚ ਸੱਟ ਲੱਗਣ ਕਾਰਨ ਬੈੱਡ ਤੋਂ ਡਿੱਗ ਪਈ ਸੀ, ਸਿਰ ਤੇ ਸੱਟ ਲੱਗ ਗਈ, ਕੋਈ ਡੂੰਘੀ ਸੱਟ ਲੱਗ ਗਈ। ਡਾਕਟਰਾਂ ਦੇ ਜਿਹੜੇ ਬਲੱਡ ਆ ਉਹ ਦਿਮਾਗ ਦੇ ਵਿੱਚ ਜੰਮ ਗਿਆ ਵੀਰੋ। ਐਮਰਜੈਂਸੀ ਆਪਰੇਸ਼ਨ ਕਰਨਾ, ਜਿਹਦਾ ਖਰਚਾ 2.5 ਤੋਂ 3 ਲੱਖ ਡਾਕਟਰ ਦੱਸ ਰਹੇ ਆ। ਤੇ ਇਸ ਟਾਈਮ ਭੈਣ ਦੇ ਕੋਲੇ, ਵਿਚਾਰੀ ਕੋਲੇ 2.5-3 ਰੁਪਈਏ ਵੀ ਹੈ ਨਹੀਂ ਗੇ, ਤੇ 2.5-3 ਲੱਖ ਕਿੱਥੋਂ ਲੈ ਕੇ ਆਵੇ? ਜਿਹੜਾ 25-26 ਹਜ਼ਾਰ ਰੁਪਈਆ ਵਿਚਾਰਿਆਂ ਦੇ ਕੋਲੇ ਸੀ, ਫੜਿਆ ਦੜਿਆ ਰਿਸ਼ਤੇਦਾਰਾਂ ਨੇ ਦਿੱਤਾ, ਉਹ ਇਦੋਂ ਪਹਿਲਾਂ ਲਾ ਚੁੱਕੇ ਆ। ਹੁਣ ਆਂਦੇ ਅੱਜ ਟੈਸਟ ਵੱਡੇ ਲਿਖੇ ਸੀ। ਵੇਖੋ ਵੀਰੋ, ਹਾਲਾਤ ਭੈਣ ਦੇ ਬਹੁਤ ਮਾੜੇ ਆ, ਜਿਹਦਾ ਬੱਚਾ ਇਸ ਟਾਈਮ ਜ਼ਿੰਦਗੀ ਦੀ ਤੇ ਮੌਤ ਦੀ ਲੜਾਈ ਲੜ ਰਿਹਾ ਤੇ ਮਾਂ ਦੇ ਹਾਲਾਤ ਆਪਾਂ ਨੂੰ ਆਪ ਹੀ ਪਤਾ ਹੁੰਦਾ ਵੀਰੋ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਭੈਣ ਦੀ ਫਰਿਆਦ ਜ਼ਰੂਰ ਸੁਣੋ। ਦਸਵੰਧ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਭੈਣ ਨੂੰ ਦੇ ਕੇ ਇਹਦੀ ਆਪਾਂ ਬੱਚੀ ਬਚਾਉਣੀ ਆ। ਆਂਦੀ ਵੀ ਮੈਂ ਉਹਦੇ ਬਿਨਾਂ ਇੱਕ ਮਿੰਟ ਨਹੀਂ ਜਿਉਂ ਸਕਦੀ, ਵੀ ਇੰਨਾ ਮੇਰਾ ਬੱਚਾ ਜਿਹੜਾ ਘਰ ਦੀ ਰੌਣਕ ਹੁੰਦਾ, ਪਤਾ ਹੀ ਹੈ ਵੀਰੋ, ਤੇ ਮਾਵਾਂ ਲਈ ਤਾਂ ਬਹੁਤ ਆਪਾਂ ਨੂੰ ਵੀ ਪਤਾ ਵੀ ਮਾਵਾਂ ਲਈ ਬੱਚਾ ਕੀ ਹੁੰਦਾ। ਇਸ ਲਈ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਭੈਣ ਦੀ ਫਰਿਆਦ ਜ਼ਰੂਰ ਸੁਣੋ। ਤੇ ਆਪਾਂ ਭੈਣ ਦਾ ਜਿਹੜਾ ਅਕਾਊਂਟ ਨੰਬਰ, ਖਾਤਾ ਨੰਬਰ ਉਹ ਭੈਣ ਦਾ ਪਾਵਾਂਗੇ, ਦੀਪਾ ਦੇ ਨਾਂ ਤੇ ਹੋਊਗਾ। ਉਹ ਅਕਾਊਂਟ ਦੇ ਵਿੱਚ ਵੱਧ ਤੋਂ ਵੱਧ ਸੇਵਾ ਕਰਕੇ ਆਪਾਂ ਭੈਣ ਦੀ ਇਹ ਬੱਚੀ ਬਚਾਉਣੀ ਆ ਵੀਰੋ। ਆਪਾਂ ਦਸਵੰਧ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਭੈਣ ਦੀਆਂ ਜਿਹੜੀਆਂ ਆਂਦਰਾਂ ਆਪਾਂ ਠਾਰਨੀਆਂ, ਕਿਉਂਕਿ ਇਸ ਟਾਈਮ ਭੈਣ ਬਹੁਤ ਤੜਫ ਰਹੀ ਆ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ ਉਹ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਪਾ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।